ਸਤਿ ਸ਼੍ਰੀ ਅਕਾਲ, Sabrang Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਉਪ ਰਾਸ਼ਟਰਪਤੀ ਜਗਦੀਪ ਧਨਖੜ ਤੋਂ ਬਾਅਦ ਇੱਕ ਹੋਰ ਵੱਡਾ ਅਸਤੀਫਾ। ਚੰਡੀਗੜ੍ਹ ਦੀ ਸਾਬਕਾ ਐਮਪੀ ਕਿਰਨ ਖੇਰ ਨੂੰ ਤੇਰਾਂ ਲੱਖ ਦਾ ਨੋਟਿਸ। ਕੈਨੇਡਾ 'ਚ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਝਟਕਾ, ਵੱਡਾ ਕਦਮ ਚੁੱਕਣ ਜਾ ਰਹੀ ਹੈ ਸਰਕਾਰ। ਪੰਜਾਬੀ ਸਿਨੇਮਾ ਨੂੰ ਇੱਕ ਹੋਰ ਝਟਕਾ, ਅਮਰਿੰਦਰ ਗਿੱਲ ਦੀ ਫਿਲਮ ਨੂੰ ਨਹੀਂ ਮਿਲਿਆ C B F C certificate. ਅਮਰੀਕਾ 'ਚ ਪੰਜਾਬੀ ਨੌਜਵਾਨ ਨਾਲ ਵਾਪਰਿਆ ਦਰਦਨਾਕ ਹਾਦਸਾ, ਟਰਾਲੇ 'ਚ ਜਿਉਂਦਾ ਸੜਿਆ ਕਰਨਵੀਰ ਸਿੰਘ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਬੀਤੇ ਦਿਨੀ ਭਾਰਤ ਦੇ ਉਪ ਰਾਸ਼ਟਰਪਤੀ ਜਗਦੀਪ ਧਨਖੜ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ, ਜਿਸ ਤੋਂ ਕੁਝ ਘੰਟਿਆਂ ਬਾਅਦ ਹੀ ਇੱਕ ਹੋਰ ਵੱਡੇ ਅਸਤੀਫੇ ਦੀ ਖਬਰ ਸਾਹਮਣੇ ਆਈ, ਜਿਸ ਵਿੱਚ ਅੰਤਰਰਾਸ਼ਟਰੀ ਮੁਦਰਾ ਫੰਡ ਯਾਨੀ ਕਿ I M F ਦੀ ਪਹਿਲੀ ਡਿਪਟੀ ਮੈਨੇਜਿੰਗ ਡਾਇਰੈਕਟਰ ਤੇ ਸਾਬਕਾ ਮੁੱਖ ਅਰਥ ਸ਼ਾਸਤਰੀ ਗੀਤਾ ਗੋਪੀਨਾਥ ਨੇ ਵੀ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਉਹਨਾਂ ਦੱਸਿਆ ਕਿ ਉਹ ਹਾਰਵਰਡ ਯੂਨੀਵਰਸਿਟੀ ਵਾਪਸ ਜਾ ਕੇ ਪੜ੍ਹਾਈ ਅਤੇ ਖੋਜ ਕਰਨਾ ਚਾਹੁੰਦੇ ਨੇ। I M F ਨੇ ਵੀ ਇਹ ਪੁਸ਼ਟੀ ਕੀਤੀ ਹੈ ਕਿ ਗੀਤਾ ਦੇ ਉੱਤਰਾਧਿਕਾਰੀ ਦਾ ਐਲਾਨ ਜਲਦ ਹੀ ਕਰ ਦਿੱਤਾ ਜਾਵੇਗਾ। ਚੰਡੀਗੜ੍ਹ ਤੋਂ ਭਾਜਪਾ ਦੀ ਸਾਬਕਾ ਸੰਸਦ ਮੈਂਬਰ ਕਿਰਨ ਖੇਰ ਨੂੰ ਕਰੀਬ ਤੇਰਾਂ ਲੱਖ ਰੁਪਏ ਦੇ ਬਕਾਏ ਨੂੰ ਲੈ ਕੇ ਨੋਟਿਸ ਜਾਰੀ ਕੀਤਾ ਗਿਆ ਹੈ। ਦਰਅਸਲ ਕਿਰਨ ਖੇਰ ਵੱਲੋਂ ਸੈਕਟਰ ਸੱਤ ਵਿਖੇ ਅਲਾਟ ਕੀਤੇ ਗਏ ਸਰਕਾਰੀ ਘਰ ਦਾ ਕਿਰਾਇਆ ਨਾ ਭਰਨ ਕਾਰਨ ਉਹਨਾਂ ਤੇ ਤੇਰਾਂ ਲੱਖ ਰੁਪਏ ਦੇ ਕਰੀਬ ਬਕਾਇਆ ਹੋ ਗਿਆ ਹੈ। ਉਹਨਾਂ ਨੂੰ ਅਲਾਟ ਕੀਤੇ ਗਏ ਘਰ ਦੀ ਲਾਇਸੈਂਸ ਫੀਸ ਦੇ ਤੌਰ ਤੇ ਬਾਰਾਂ ਲੱਖ ਛਿਹੱਤਰ ਹਜ਼ਾਰ ਰੁਪਏ ਦਾ ਬਕਾਇਆ ਸੀ। ਕਿਰਨ ਖੇਰ ਨੂੰ ਪੈਸੇ ਜਲਦੀ ਜਮ੍ਹਾਂ ਕਰਵਾਉਣ ਦੇ ਲਈ ਕਿਹਾ ਗਿਆ ਹੈ। ਉਹਨਾਂ ਨੂੰ ਰੈਂਟਸ ਦੇ ਅਸਿਸਟੈਂਟ ਕੰਟਰੋਲਰ ਵੱਲੋਂ ਬੀਤੀ ਚੌਵੀ ਜੂਨ ਨੂੰ ਨੋਟਿਸ ਵੀ ਭੇਜਿਆ ਗਿਆ ਸੀ। ਹੁਣ ਜੇਕਰ ਉਹਨਾਂ ਵੱਲੋਂ ਰਕਮ ਜਮ੍ਹਾਂ ਨਹੀਂ ਕਰਵਾਈ ਜਾਂਦੀ ਤਾਂ ਬਕਾਇਆ ਰਕਮ ਤੇ ਬਾਰਾਂ ਫੀਸਦੀ ਵਿਆਜ ਲੱਗੇਗਾ। ਦੇਸ਼ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਵਿੱਚ ਵਾਧੇ ਨੂੰ ਦੇਖਦੇ ਹੋਏ ਕੈਨੇਡਾ ਸਰਕਾਰ ਇੱਕ ਮਹੱਤਵਪੂਰਨ ਕਦਮ ਚੁੱਕਣ ਜਾ ਰਹੀ ਹੈ। ਇਸ ਕਦਮ ਦੇ ਤਹਿਤ ਅੰਤਰਰਾਸ਼ਟਰੀ ਵਿਦਿਆਰਥੀ ਪ੍ਰੋਗਰਾਮ ਦੀ ਜਾਂਚ ਕੀਤੀ ਜਾਵੇਗੀ। ਇਹ ਜਾਂਚ ਫੈਡਰਲ ਆਡੀਟਰ ਜਨਰਲ ਵੱਲੋਂ ਕੀਤੀ ਜਾਵੇਗੀ। ਆਡੀਟਰ ਜਨਰਲ ਕੈਰਨ ਹੋਗਨ ਦੇ ਬੁਲਾਰੇ ਦਾ ਕਹਿਣਾ ਹੈ ਕਿ ਉਹਨਾਂ ਦਾ ਦਫ਼ਤਰ ਦੋ ਹਜ਼ਾਰ ਛੱਬੀ ਲਈ ਪ੍ਰੋਗਰਾਮ ਦਾ ਆਡਿਟ ਕਰਨ ਦੀ ਯੋਜਨਾ ਬਣਾ ਰਿਹਾ ਹੈ। ਆਡੀਟਰ ਜਨਰਲ ਕੈਰਨ ਹੋਗਨ ਦੇ ਦਫ਼ਤਰ ਦੁਆਰਾ ਇਸ ਆਡਿਟ ਦੀ ਪੁਸ਼ਟੀ ਕੀਤੀ ਗਈ, ਹਾਲਾਂਕਿ ਇਸ ਦੇ ਰੂਪਰੇਖਾ ਦਾ ਖੁਲਾਸਾ ਨਹੀਂ ਕੀਤਾ ਗਿਆ ਹੈ। ਇਸ ਵਿਸ਼ੇ ਤੇ ਇੱਕ ਰਿਪੋਰਟ ਅਗਲੇ ਸਾਲ ਸੰਸਦ ਵਿੱਚ ਪੇਸ਼ ਕੀਤੇ ਜਾਣ ਦੀ ਉਮੀਦ ਹੈ। ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ।
This program is sponsored by Doctor Surinder Singh Gill, Immigration Consultant. ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang T V ਨੂੰ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਪੰਜਾਬੀ ਸਿਨੇਮਾ ਨੂੰ ਇੱਕ ਹੋਰ ਝਟਕਾ ਲੱਗਿਆ ਹੈ। ਸੁਪਰਹਿੱਟ ਫਿਲਮ ਚੱਲ ਮੇਰਾ ਪੁੱਤ ਦੇ ਚੌਥੇ ਸੀਜ਼ਨ ਨੂੰ ਅਜੇ ਤੱਕ ਭਾਰਤ ਵਿੱਚ ਰਿਲੀਜ਼ ਹੋਣ ਦੀ ਮਨਜ਼ੂਰੀ ਨਹੀਂ ਮਿਲੀ ਹੈ। ਪ੍ਰਸਿੱਧ ਗਾਇਕ ਤੇ ਅਦਾਕਾਰ ਅਮਰਿੰਦਰ ਗਿੱਲ ਫਿਲਮ ਵਿੱਚ ਮੁੱਖ ਭੂਮਿਕਾ ਨਿਭਾ ਰਹੇ ਨੇ, ਪਰ ਇਸ ਫਿਲਮ ਵਿੱਚ ਕੁਝ ਪਾਕਿਸਤਾਨੀ ਕਲਾਕਾਰਾਂ ਦੀ ਮੌਜੂਦਗੀ ਇਸ ਦੀ ਰਿਲੀਜ਼ ਵਿੱਚ ਰੁਕਾਵਟ ਬਣ ਰਹੀ ਹੈ। ਹਾਲਾਂਕਿ ਪ੍ਰਬੰਧਕਾਂ ਦੁਆਰਾ ਫਿਲਮ ਦੀ ਰਿਲੀਜ਼ ਮਿਤੀ ਇੱਕ ਅਗਸਤ ਨਿਰਧਾਰਤ ਕੀਤੀ ਗਈ ਹੈ, ਪਰ ਜੇਕਰ ਸੈਂਸਰ ਬੋਰਡ ਤੋਂ ਸਰਟੀਫਿਕੇਟ ਨਹੀਂ ਮਿਲਦਾ ਤਾਂ ਇਹ ਸਪਸ਼ਟ ਹੈ ਕਿ ਇਹ ਵਿਦੇਸ਼ਾਂ ਵਿੱਚ ਰਿਲੀਜ਼ ਹੋਵੇਗੀ, ਪਰ ਦਰਸ਼ਕ ਇਸ ਨੂੰ ਭਾਰਤ ਦੇ ਵਿੱਚ ਨਹੀਂ ਦੇਖ ਸਕਣਗੇ। ਤਿੰਨ ਸਾਲ ਪਹਿਲਾਂ ਆਪਣੇ ਸੁਨਹਿਰੇ ਭਵਿੱਖ ਦੀ ਆਸ ਵਿੱਚ ਅਮਰੀਕਾ ਪੜ੍ਹਾਈ ਕਰਨ ਗਏ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਸ਼ਿਵਦਾਸਪੁਰ ਦੇ ਚੌਵੀ ਸਾਲਾ ਨੌਜਵਾਨ ਕਰਨਵੀਰ ਸਿੰਘ ਵੜੈਚ ਦੀ ਹਾਦਸੇ ਵਿੱਚ ਮੌਤ ਹੋ ਗਈ ਹੈ। ਨੌਜਵਾਨ ਪੁੱਤ ਦੀ ਮੌਤ ਨਾਲ ਪਰਿਵਾਰ ਤੇ ਪਿੰਡ ਵਿੱਚ ਸੋਗ ਦੀ ਲਹਿਰ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਉਹਨਾਂ ਦਾ ਲੜਕਾ ਕਰਨਵੀਰ ਸਿੰਘ ਸਟੱਡੀ ਬੇਸ ਤੇ ਅਮਰੀਕਾ ਗਿਆ ਸੀ ਅਤੇ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਉੱਥੇ ਟਰਾਲਾ ਚਲਾਉਣ ਦਾ ਕੰਮ ਕਰਦਾ ਸੀ। ਅਚਾਨਕ ਰਾਤ ਸਮੇਂ ਟਰਾਲਾ ਸੜਕ ਦੀ ਰੇਲਿੰਗ ਨਾਲ ਟਕਰਾਉਣ ਕਾਰਨ ਪਲਟ ਗਿਆ ਤੇ ਟਰਾਲੇ ਨੂੰ ਅੱਗ ਲੱਗ ਗਈ ਤੇ ਕਰਨਵੀਰ ਟਰਾਲੇ ਚੋਂ ਬਾਹਰ ਨਹੀਂ ਨਿਕਲ ਸਕਿਆ ਤੇ ਉਸ ਦੀ ਦਰਦਨਾਕ ਮੌਤ ਹੋ ਗਈ। ਸ਼੍ਰੀ ਹਰਗੋਬਿੰਦਪੁਰ ਦੇ ਨਜ਼ਦੀਕੀ ਪਿੰਡ ਮਾੜੀ ਟਾਂਡਾ ਦੇ ਐਨ ਆਰ I ਦੇ ਘਰ ਦੇ ਗੇਟ ਤੇ ਅਣਪਛਾਤੇ ਮੋਟਰਸਾਈਕਲ ਸਵਾਰਾਂ ਵੱਲੋਂ ਗੋਲੀ ਚਲਾਉਣ ਦੀ ਖਬਰ ਸਾਹਮਣੇ ਆਈ ਹੈ। N R I Rupinder Singh Romi ਤਿੰਨ ਸਾਲ ਪਹਿਲਾਂ ਅਮਰੀਕਾ ਤੋਂ ਆਇਆ ਹੈ ਤੇ ਪਿੰਡ ਮਾੜੀ ਟਾਂਡਾ ਤੋਂ ਸਰਪੰਚ ਦੀ ਇਲੈਕਸ਼ਨ ਲੜਿਆ ਸੀ, ਜੋ ਕੁਝ ਵੋਟਾਂ ਦੇ ਫਰਕ ਨਾਲ ਹਾਰ ਗਿਆ ਸੀ ਤੇ ਆਮ ਆਦਮੀ ਪਾਰਟੀ ਦੇ ਵਿੱਚ ਚੰਗਾ ਰਸੂਖ ਤੇ ਸੰਬੰਧ ਰੱਖਦਾ ਹੈ। ਜਾਣਕਾਰੀ ਦਿੰਦੇ ਐਨ ਆਰ I Rupinder Singh Romi ਨੇ ਦੱਸਿਆ ਕਿ ਮੈਂ ਘਰ ਦੇ ਵਿੱਚ ਸੋਇਆ ਹੋਇਆ ਸੀ ਕਿ ਸਾਢੇ ਬਾਰਾਂ ਵਜੇ ਦੇ ਕਰੀਬ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਬਾਹਰ ਖੜਾਕਾ ਹੋਇਆ ਤੇ ਜਦੋਂ ਮੈਂ ਕੋਠੀ ਦੇ ਉੱਪਰ ਜਾ ਕੇ ਵੇਖਿਆ ਤਾਂ ਕੋਈ ਵੀ ਨਜ਼ਰ ਨਹੀਂ ਆਇਆ ਤੇ ਸਵੇਰੇ ਕਿਸੇ ਪਿੰਡ ਦੇ ਵਿਅਕਤੀ ਨੇ ਜਾਣਕਾਰੀ ਦਿੱਤੀ ਕਿ ਉਹਨਾਂ ਦੇ ਗੇਟ ਤੇ ਰਾਤ ਫਾਇਰਿੰਗ ਹੋਈ ਹੈ। ਜਦੋਂ ਸੀਸੀਟੀਵੀ ਕੈਮਰੇ ਵਿੱਚ ਤਸਵੀਰਾਂ ਵੇਖੀਆਂ ਗਈਆਂ ਤਾਂ ਅਣਪਛਾਤੇ ਦੋ ਮੋਟਰਸਾਈਕਲ ਸਵਾਰਾਂ ਵੱਲੋਂ ਗੇਟ ਦੇ ਉੱਪਰ ਦੋ ਫਾਇਰ ਕੀਤੇ ਗਏ, ਜਿਨ੍ਹਾਂ ਦੀ ਸੀਸੀਟੀਵੀ ਫੁਟੇਜ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ ਤੇ ਬੀਤੇ ਦਿਨੀ ਅਣਪਛਾਤੇ ਫੋਨ ਨੰਬਰ ਉੱਤੇ ਪੰਜਾਹ ਲੱਖ ਰੁਪਏ ਫਿਰੌਤੀ ਵੀ ਮੰਗੀ ਗਈ। ਰੁਪਿੰਦਰ ਸਿੰਘ ਰੋਮੀ ਵੱਲੋਂ ਥਾਣਾ ਘੁਮਾਣ ਪੁਲਿਸ ਨੂੰ ਫੋਨ ਰਾਹੀਂ ਵਾਰਦਾਤ ਬਾਰੇ ਸ਼ਿਕਾਇਤ ਦਰਜ ਕਰਵਾਈ ਗਈ, ਜਿਸ ਤੋਂ ਤੁਰੰਤ ਬਾਅਦ ਹੀ ਥਾਣਾ ਮੁਖੀ ਗਗਨਦੀਪ ਸਿੰਘ ਸਮੇਤ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ, ਜਿਨ੍ਹਾਂ ਵੱਲੋਂ ਮਾਮਲਾ ਦਰਜ ਕਰਦਿਆਂ ਸਾਰੀ ਘਟਨਾ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ।
ਭੁਪਿੰਦਰ ਸਿੰਘ ਰੋਮੀ ਆ, ਮੈਂ ਪਿੰਡ ਮਾੜੀ ਟਾਂਡਾ, ਸ਼੍ਰੀ ਹਰਗੋਬਿੰਦਪੁਰ ਬਲਾਕ ਦਾ।
ਜੀ, ਤੇ ਕੀ ਰਾਤੀ ਵਾਕਿਆ ਹੋਇਆ?
ਵਾਕਿਆ ਭਾਜੀ ਅਸੀਂ ਸੁੱਤਾ ਹੀ ਕੋਈ ਅਹ, ਸਾਢੇ ਕੁ ਬਾਰਾਂ ਵਜੇ ਖੜਾਕ ਹੋਇਆ ਬਾਹਰ ਤੇ ਮੈਂ ਉੱਠ ਕੇ ਕੋਠੇ ਤੇ ਚੜ੍ਹ ਕੇ ਦੇਖਿਆ ਵਾ ਤੇ ਮੈਨੂੰ ਤੇ ਕੁਝ ਮਤਲਬ ਏਦਾਂ ਦਿਖਿਆ ਨਹੀਂ ਕੁਝ ਵੀ।
ਜੀ। ਜੀ।
ਸਵੇਰੇ ਮੈਨੂੰ ਫਿਰ ਕਾਲ ਆਉਂਦੀ ਹੈ ਅਹ, ਮੁੰਡੇ ਦੀ ਵੀ ਸਰਪ੍ਰਾਈਜ਼ ਮਿਲ ਗਿਆ ਤੈਨੂੰ, ਤੂੰ ਬਾਹਰੋਂ ਏਦਾਂ ਜੇ ਉਹ ਬਸ।
ਹੂੰ। ਅੱਛਾ ਜੀ। ਜੀ।
ਉਹਨੇ ਕੋਈ ਗੱਲ ਨਹੀਂ ਕੀਤੀ, ਫੋਨ ਕੱਟਤਾ।
ਹੂੰ।
ਮੈਂ ਬਾਹਰ ਜਾ ਕੇ ਦੇਖਿਆ ਤਾਂ ਬਾਹਰ ਲੋਕੀ ਇਕੱਠੇ ਹੋਏ, ਕਹਿੰਦੇ ਤੇਰੇ ਕਿਸੇ ਨੇ ਗੋਲੀ ਚਲਾਈ ਬਾਹਰ।
ਤੇ ਅਸੀਂ ਫਿਰ ਕੈਮਰਾ ਚੈੱਕ ਕੀਤਾ ਤੇ ਉਹਦੇ ਚ ਦੋ ਹੀ ਆ ਮੁੰਡੇ ਮੂੰਹ ਬੰਨੇ ਸੀ ਅਣਪਛਾਤੇ, ਤੇ ਉਹ ਫਾਇਰ ਕਰਕੇ ਗਏ ਗੇਟ ਦੇ ਉੱਤੇ।
ਤੇ ਕੋਈ ਪਹਿਲੇ ਕਾਲ ਕੋਲ ਵੀ ਆਈ ਤੁਹਾਨੂੰ ਕਿ ਵਾਰੀ ਕਾਲ ਪਹਿਲੇ ਗੋਲੀ ਚੱਲਣ ਤੋਂ ਬਾਅਦ?
ਨਹੀਂ ਨਹੀਂ, ਕਦੇ ਨਹੀਂ ਆਏ, ਕੋਈ ਕਾਲ ਨਹੀਂ।
ਬਾਅਦ ਚ ਕਾਲ ਬਾਅਦ ਚ ਕਾਲ ਆਈ, ਜੋ ਮੰਗ ਕੀਤੀ ਕੋਈ ਉਹਨਾਂ ਨੇ?
ਨਹੀਂ ਜੀ, ਕੋਈ ਗੱਲ ਨਹੀਂ, ਅਜੇ ਕੋਈ ਗੱਲ ਨਹੀਂ।
ਤੇ ਇਸ ਸੰਬੰਧੀ ਕੋਈ ਸ਼ਿਕਾਇਤ?
ਸ਼ਿਕਾਇਤ ਮੈਂ ਦੇਤੀ ਹੈ ਜੀ, ਡੀਐਸਪੀ ਸਾਹਿਬ ਨੂੰ ਕਾਲ ਕੀਤੀ ਸੀ, ਐਸਐਚਓ ਸਾਹਿਬ ਤੇ ਪ੍ਰਸ਼ਾਸਨ ਆਇਆ ਵਾ ਤੇ ਕਾਰਵਾਈ ਚੱਲਦੀ ਪਈ।
ਜੀ। ਕੀ ਮੰਗ ਕਰਦੇ ਹੋ?
ਮੰਗ ਬਸ ਵੀ ਅਹ, ਬੰਦੇ ਟਰੇਸ ਕੀਤੇ ਜਾਣ, ਫੜੇ ਜਾਣ ਤੇ ਕੌਣ ਆ, ਬਣਦੀ ਕਾਰਵਾਈ ਜਿਹੜੀ ਉਹਨਾਂ ਤੇ ਕੀਤੀ ਜਾਵੇ, ਸਾਨੂੰ ਦੱਸਿਆ ਜਾਵੇ ਕਿ ਕੀ ਕਿਉਂ ਸਾਡੇ ਨਾਲ ਏਦਾਂ ਦੀ।
ਕੀ ਲੱਗਦਾ ਤੁਹਾਨੂੰ ਕੋਈ ਵੀ ਪਿੱਛੇ ਕੋਈ ਲਾਗਤਬਾਜ਼ੀ ਹੋ ਸਕਦੀ ਹੈ?
ਇਹ ਜੀ ਦੇਖੋ, ਮੈਂ ਐਵੇਂ ਕਿਸੇ ਦਾ ਨਜਾਇਜ਼ ਨਾਂ ਨਹੀਂ ਲੈਣਾ ਚਾਹੁੰਦਾ ਤੇ ਬਾਕੀ ਪੁਲਿਸ ਨੂੰ ਪਤਾ ਹੀ ਹੈ ਸਾਰਾ ਜੀ, ਅਹ ਜਦੋਂ ਟਰੇਸ ਹੋਣਾ, ਕਾਰਵਾਈ ਹੋਣੀ ਹੈ, ਆਪਣੇ ਆਪ ਦੇਖ ਲੈਣਾ ਸਭ ਕੁਛ।
ਮੇਰਾ ਨਾਮ ਤਜਿੰਦਰ ਸਿੰਘ, ਪਿੰਡ ਟਾਂਡਾ। ਮੈਂ ਭਾਜੀ ਆਉਂਦੇ ਸੀ ਇੱਧਰੋਂ ਆਪਣੇ ਪਾਣੀ ਲਾ ਕੇ ਨਾ, ਰਾਤ ਸਾਢੇ ਬਾਰਾਂ ਸਾਢੇ ਬਾਰਾਂ ਦੇ ਵਿੱਚ ਵਿੱਚ, ਤੇ ਇੱਥੇ ਹਾਂਡੇ ਖੜੇ ਤੇ ਮੁੰਡਿਆਂ ਨੇ ਮੂੰਹ ਲਪੇਟੇ, ਦੋ ਜਣੇ ਸੀ, ਇੱਕੋ ਹਾਂਡਾ ਸੀ। ਹਾਂਜੀ, ਤੇ ਮੈਂ ਵੇਖ ਕੇ ਤੇ ਘਬਰਾ ਗਿਆ, ਮੈਂ ਕਿਹਾ ਯਾਰ ਇਹ ਕੌਣ ਹੈ? ਤੇ ਮੈਨੂੰ ਵੇਖ ਕੇ ਤੇ ਮੈਂ ਟਾਰਚ ਮਾਰੀ, ਮੇਰੇ ਕੋਲ ਟਾਰਚ ਹੀ ਇਕੱਲੀ। ਟਾਰਚ ਮਾਰੀ ਮੂੰਹ ਨੂੰ ਤੇ ਉਹ ਇੱਕ ਫੈਰ ਪਹਿਲਾਂ ਕੱਢਿਆ ਉਹਨਾਂ ਨੇ, ਇੱਕ ਕੱਢ ਕੇ ਤੇ ਫਿਰ ਦੂਸਰਾ ਉਹਨਾਂ ਨੇ ਚੱਲਦੇ ਹਾਂਡੇ ਤੇ ਕੀਤਾ ਉਹਨਾਂ ਨੇ। ਹਾਂਜੀ, ਤੇ ਮੈਂ ਮਗਰ ਥੋੜੇ ਪਿੱਛੇ ਕੀਤਾ ਹੌਸਲਾ ਜਿਹਾ ਕਰਕੇ, ਤੇ ਉਹ ਨਿਕਲ ਗਏ ਸੀ ਨਜ਼ਰ ਨੂੰ। ਹਾਂਜੀ।
ਮੋਟਰਸਾਈਕਲ ਕਿਹੜਾ ਸੀ?
ਮੋਟਰਸਾਈਕਲ ਸਪਲੈਂਡਰ ਸੀ।
ਉਧਰ ਵੱਖ-ਵੱਖ ਸ਼ਹਿਰਾਂ ਵਿੱਚ ਸੜਕਾਂ ਤੇ ਭੀਖ ਮੰਗਦੇ ਬੱਚਿਆਂ ਦਾ ਪ੍ਰਸ਼ਾਸਨ ਵੱਲੋਂ ਰੈਸਕਿਊ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ। ਗੁਰਦਾਸਪੁਰ ਵਿਖੇ ਚਾਈਲਡ ਪ੍ਰੋਟੈਕਸ਼ਨ ਤੇ ਚਾਈਲਡ ਵੈਲਫੇਅਰ ਵੱਲੋਂ ਪੁਲਿਸ ਟੀਮ ਨਾਲ ਸੜਕਾਂ ਦਾ ਜਾਇਜ਼ਾ ਲਿਆ ਗਿਆ ਤੇ ਭੀਖ ਮੰਗਦੇ ਛੇ ਅਤੇ ਭੇਲਪੁਰੀ ਵੇਚਦੇ ਤਿੰਨ ਬੱਚਿਆਂ ਨੂੰ ਫੜਿਆ ਗਿਆ। ਚਾਈਲਡ ਪ੍ਰੋਟੈਕਸ਼ਨ ਅਧਿਕਾਰੀ ਸੁਨੀਲ ਜੋਸ਼ੀ ਅਤੇ ਚਾਈਲਡ ਵੈਲਫੇਅਰ ਦੇ ਚੇਅਰਪਰਸਨ ਸੁੱਚਾ ਸਿੰਘ ਮੁਲਤਾਨੀ ਨੇ ਦੱਸਿਆ ਹੈ ਕਿ ਜੋ ਬੱਚੇ ਭੇਲਪੁਰੀ ਵੇਚ ਰਹੇ ਸਨ, ਉਹਨਾਂ ਦੱਸਿਆ ਹੈ ਕਿ ਠੇਕੇਦਾਰ ਵੱਲੋਂ ਉਹਨਾਂ ਨੂੰ ਕੰਮ ਤੇ ਲਗਾਇਆ ਗਿਆ ਹੈ ਤੇ ਪੁਲਿਸ ਤੇ ਚਾਈਲਡ ਪ੍ਰੋਟੈਕਸ਼ਨ ਵੱਲੋਂ ਠੇਕੇਦਾਰ ਨੂੰ ਬੁਲਾਇਆ ਗਿਆ ਹੈ। ਉਧਰ ਦੂਜੇ ਪਾਸੇ ਭੀਖ ਮੰਗਦੇ ਫੜੇ ਗਏ ਬੱਚਿਆਂ ਦਾ ਡੀਐਨਏ ਟੈਸਟ ਹੋਵੇਗਾ ਤੇ ਉਸ ਤੋਂ ਬਾਅਦ ਹੀ ਅਗਲੀ ਕਾਰਵਾਈ ਕੀਤੀ ਜਾਵੇਗੀ।
ਅੱਜ ਪ੍ਰੋਜੈਕਟ ਜੀਵਨ ਜੋਤ ਦੇ ਅੰਡਰ ਆਪਾਂ ਗੁਰਦਾਸਪੁਰ ਸਿਟੀ ਤੇ ਦੀਨਾਨਗਰ ਵਿੱਚ ਰੇਡ ਕੀਤੀ ਸੀ। ਉੱਥੋਂ ਆਪਾਂ ਅ, ਭੀਖ ਮੰਗਦੇ ਜਿਹੜੇ ਬੱਚੇ ਆ, ਉਹ ਦੋ ਕੁੜੀਆਂ ਤਿੰਨ ਮੁੰਡੇ ਫੜੇ ਆ, ਨਾਲੇ ਪਲੱਸ ਆਪਾਂ ਬੇਲਪੁਰੀ ਵੇਚਦੇ ਦੋ ਬੱਚੇ ਫੜੇ ਸੀ। ਜਿਹੜੇ ਬੇਲਪੁਰੀ ਵਾਲੇ ਬੱਚੇ ਸੀ, ਉਹਨਾਂ ਨੂੰ ਆਪਾਂ ਪੁੱਛਿਆ ਕਿ ਤੁਸੀਂ ਕਿੱਥੇ ਰਹਿੰਦੇ ਹੋ? ਉਹਨਾਂ ਨੇ ਦੱਸਿਆ ਕਿ ਆਪਾਂ ਆਪਣੇ ਅ, ਉਹਨਾਂ ਨਾਲ ਠੇਕੇਦਾਰ ਨਾਲ ਰਹਿੰਦੇ ਆ। ਆਪਾਂ ਟੋਟਲ ਅੱਠ ਜਾਣੇ ਆ ਤੇ ਅੱਠ ਜਾਣੇ ਅ, ਠੇਕੇਦਾਰ ਨਾਲ ਹੀ ਰਹਿ ਰਹੇ ਆ। ਉਹਨਾਂ ਦੇ ਠੇਕੇਦਾਰ ਨੂੰ ਵੀ ਆਪਾਂ ਬੁਲਾ ਲਿਆ ਉੱਥੇ, ਠੇਕੇਦਾਰ ਵੀ ਆ ਗਏ ਨੇ, ਬੱਚੇ ਵੀ ਸਾਡੇ ਕੋਲ ਨੇ। ਆਪਾਂ ਇਹਨਾਂ ਸਾਰਿਆਂ ਨੂੰ ਸੀ ਡਬਲਯੂ ਸੀ ਅੱਗੇ ਪ੍ਰੋਡਿਊਸ ਕਰਨ ਲੱਗੇ ਆ। ਤਾਂ ਡੀ ਸੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਡੀ ਸਾਹਿਬ ਨੇ ਐਸ ਐਚ ਓ ਸਿਟੀ ਉਹਨਾਂ ਨੂੰ ਕਹਿ ਦਿੱਤਾ ਕਿ ਇਹਨਾਂ ਨੂੰ ਬੁਲਾਇਆ ਜਾਏ। ਤਾਂ ਉਹਨਾਂ ਨੇ ਡੀ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਇਹਨਾਂ ਦੇ ਐਫ ਆਈ ਆਰ ਕੰਡਕਟ ਕਰੋ, ਤਾਂ ਸਰ ਇਹਨਾਂ ਨੂੰ ਅੱਗੇ ਹੁਣ ਸੀ ਡਬਲਯੂ ਸੀ ਜਿਸ ਤਰ੍ਹਾਂ ਆਦੇਸ਼ ਦੇਗੀ, ਉਹਨਾਂ ਨੂੰ ਇੱਦਾਂ ਕੀਤਾ ਜਾਏਗਾ। ਕੱਲ੍ਹ ਸਾਡੀ ਸਾਢੇ ਗਿਆਰਾਂ ਵਜੇ ਡੀ ਸਾਹਿਬ ਨਾਲ ਮੀਟਿੰਗ ਆ, ਟੀਮਾਂ ਬਣਾਈਆਂ ਜਾਣਗੀਆਂ ਤੇ ਕੰਟੀਨਿਊ ਇਹਨਾਂ ਤੇ ਕੰਮ ਹੋਏਗਾ ਸਰ। ਲਗਾਤਾਰ ਰੇਡਸ ਚੱਲਣਗੀਆਂ ਸਰ, ਕੱਲ੍ਹ ਟੀਮਾਂ ਬਣਾਉਣਗੇ, ਟੀਮਾਂ ਲਗਾਤਾਰ ਰੇਡ ਕਰਨਗੀਆਂ ਜੀ।
Sucha Singh Multani, Chairperson, District Child Welfare Committee, Gurdaspur. ਇੱਕ ਸਰਕਾਰ ਦੇ ਕਾਨੂੰਨ ਪਹਿਲਾਂ ਵੀ ਬਣੇ ਨੇ ਜਿਹੜੇ ਚੱਲਦੇ ਪਏ ਨੇ ਸਾਡੇ, ਕਿਉਂਕਿ ਸਾਡੇ ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਯੂਨਿਟ Joshi ਹੋਰੀ, ਇਹ ਸਾਰਾ ਯੂਨਿਟ ਜਿਹੜਾ ਇਹ ਹਰ ਮਹੀਨੇ ਰੇਡ ਕਰਦਾ। ਜਿਹੜੇ ਆ ਬੈਗਿੰਗ ਵਾਲੇ ਕੇਸ ਜਿਹੜੇ ਮੰਗਦੇ ਆ, ਇਹਨਾਂ ਦੇ ਰੇਡ ਕਰਦੇ, ਅਤੇ ਜਿਹੜੇ ਚਾਈਲਡ ਲੇਬਰ ਕਰਾਉਣ ਵਾਲੇ ਇਹਨਾਂ ਨੂੰ ਵੀ ਕਰਦੇ ਨੇ ਰੇਡ। ਔਰ ਰੇਡ ਕਰਕੇ ਉਹਨਾਂ ਬੱਚਿਆਂ ਨੂੰ ਫੜਿਆ ਜਾਂਦਾ ਅਤੇ ਲਿਆਂਦਾ ਜਾਂਦਾ ਉੱਥੇ ਜਾ ਕੇ। ਬੱਚੇ ਜਿਹੜੇ ਨੇ ਉਹਨਾਂ ਦੇ ਨਾਲ ਕੋਈ ਸਖਤੀ ਨਹੀਂ ਕੀਤੀ ਜਾਂਦੀ, ਉਹਨਾਂ ਨਾਲ ਪਿਆਰ ਦੇ ਨਾਲ ਜਿਹੜਾ ਵਰਤਾਵਾ ਕੀਤਾ ਜਾਂਦਾ ਸਾਰਾ, ਜੋ ਜੋ ਉਹਨਾਂ ਨੂੰ ਸੁਵਿਧਾ ਦੀ ਲੋੜ ਆ ਉਸ ਹਿਸਾਬ ਨਾਲ ਉਹ ਵੀ ਦਿੱਤੀ ਜਾਂਦੀ ਉਹਨਾਂ ਨੂੰ। ਪਰ ਜਿਹੜੇ ਉਹ ਬੰਦੇ ਲੇਬਰ ਕਰਵਾਉਂਦੇ ਨੇ ਜਾਂ ਬੱਚਿਆਂ ਕੋਲ ਭੀਖ ਮੰਗਵਾਉਂਦੇ ਨੇ, ਉਹਨਾਂ 'ਤੇ ਸਰਕਾਰ ਨੇ ਮਨ ਬਣਾ ਲਿਆ ਕਿ ਆਪਾਂ ਇਹਨੂੰ ਠੱਲ੍ਹ ਪਾਉਣੀ, ਕਿਉਂ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਇਸ ਵੇਲੇ ਇੱਕ ਨਵਾਂ ਕੀਤਾ ਵੀ ਇਹ ਵੱਧਦਾ ਜਾ ਰਿਹਾ ਅਪਰਾਧ, ਅਤੇ ਇਸ ਵਧਦੇ ਅਪਰਾਧ ਨੂੰ ਕਿਸ ਤਰ੍ਹਾਂ ਰੋਕਿਆ ਜਾ ਸਕਦਾ? ਕਿਉਂਕਿ ਲੋਕੀ ਜਿਹੜੇ ਬੱਚੇ ਜਿਹੜੇ ਮੰਗ ਮੰਗਾਉਂਦੇ ਨੇ ਜਿਨ੍ਹਾਂ ਕੋਲੋਂ, ਉਹ ਬੱਚਿਆਂ ਨੂੰ ਜਾਂ ਉਹਨਾਂ ਕੋਲੋਂ ਕੋਈ ਲੇਬਰ ਚਾਈਲਡ ਲੇਬਰ ਕਰਾਉਂਦੇ ਨੇ, ਉਹਨਾਂ ਬਾਰੇ ਜਿਹੜੇ ਉਹ ਗੈਂਗ ਬਣੇ ਨੇ ਕਈ ਵਾਰ, ਜਿਹੜੇ ਉਹ ਬਣੇ ਨੇ ਗੈਂਗ, ਉਹਨਾਂ ਕੋਲੋਂ ਉਹ ਕੰਮ ਕਰਾਉਂਦੇ ਨੇ। ਕਈ ਬੱਚੇ ਮੰਗਦੇ ਨੇ, ਨਾਲ ਉਹ ਕਹਿੰਦੇ ਸਾਡੇ ਬੱਚੇ ਜੀ ਮਗਰ ਆ ਜਾਂਦੇ ਨੇ। ਜਿਹੜੇ ਹੁਣ ਸਾਡੇ ਸਮਾਜ ਵਿੱਚ ਹਰ ਸਾਲ ਕਿੰਨੇ ਬੱਚੇ ਗੁਆਚ ਜਾਂਦੇ ਨੇ ਜਿਨ੍ਹਾਂ ਦਾ ਪਤਾ ਨਹੀਂ ਲੱਗਦਾ ਉਹ ਬੱਚੇ ਕਿੱਥੇ ਜਾਂਦੇ ਨੇ, ਸਰਕਾਰ ਇਹ ਵੀ ਲੱਭਣਾ ਚਾਹੁੰਦੀ ਹੈ। ਇਸ ਕਰਕੇ ਸਰਕਾਰ ਨੇ ਇੱਕ ਫੈਸਲਾ ਕੀਤਾ ਹੈ ਕਿ ਜਿਹੜੇ ਵੀ ਬੱਚੇ ਇਹੋ ਜਿਹੇ ਲੱਭਦੇ ਨੇ ਉਹਨਾਂ ਦਾ ਡੀ ਐਨ ਏ ਟੈਸਟ ਵੀ ਕਰਾਇਆ ਜਾਏ ਕਿ ਉਹ ਬੱਚੇ ਉਹਨਾਂ ਦੇ ਹੈਗੇ ਕਿ ਨਹੀਂ ਹੈਗੇ। ਜੇ ਤੇ ਬੱਚੇ ਉਹਨਾਂ ਦੇ ਨੇ ਤੇ ਫਿਰ ਸਰਕਾਰ ਉਹਨਾਂ ਨੂੰ ਥੋੜ੍ਹੀ ਵਾਰਨਿੰਗ ਦੇ ਕੇ ਛੱਡ ਵੀ ਸਕਦੀ ਹੈ ਇੱਕ ਵਾਰੀ, ਪਰ ਜੇ ਦੁਬਾਰਾ ਉਹ ਫੜੇ ਗਏ ਤੇ ਫਿਰ ਉਹਨਾਂ 'ਤੇ ਐਫ ਆਈ ਆਰ ਕੀਤੀ ਜਾਏਗੀ। ਪਰ ਜਿਹੜੇ ਬੱਚਿਆਂ ਦੇ ਡੀ ਐਨ ਏ ਟੈਸਟ ਨਾ ਹੋਵੇ ਉਹਨਾਂ ਦੇ ਸਰਕਾਰ ਫਿਰ ਖਿਲਾਫ ਕਾਰਵਾਈ ਕੀਤੀ ਜਾਏਗੀ ਕਿ ਤੁਸੀਂ ਜਿਹੜੇ ਬੱਚੇ ਕਿਸੇ ਦੇ ਲੈ ਕੇ ਜਿਹੜੇ ਨੇ ਤਾਂ ਉਹਨਾਂ ਦੇ ਖਿਲਾਫ ਫਿਰ ਐਫ ਆਈ ਆਰ ਹੋਏਗੀ। ਇਹ ਬੱਚੇ ਜਿਹੜੇ ਨੇ ਫਿਰ ਜਿਹੜੇ ਇਹਨਾਂ ਨੂੰ ਜਿਹੜੇ ਫੜ ਕੇ ਉਹ ਸਾਡੇ ਕੋਲ ਲੈ ਕੇ ਆਉਣਾ ਇਹਨਾਂ ਨੇ, ਫਿਰ ਉਹ ਜਿੰਨਾ ਡੀ ਐਨ ਏ ਟੈਸਟ ਜਿੰਨੇ ਚਿਰ ਰਿਪੋਰਟ ਨਹੀਂ ਹੁੰਦੀ, ਹਾਂਜੀ, ਓਨੇ ਚਿਰ ਉਹ ਬੱਚੇ ਜਿਹੜੇ ਨੇ ਸਾਡੇ ਜਿਹੜੇ ਹੋਮ ਬਣੇ ਨੇ ਸਰਕਾਰੀ ਉਹਨਾਂ 'ਚੋਂ ਰਹਿਣਗੇ। ਜਿਹੜੀਆਂ ਲੜਕੀਆਂ ਦਾ ਵੱਖਰਾ ਅਤੇ ਬੱਚਿਆਂ ਦਾ ਬੁਆਏ ਦਾ ਵੱਖਰਾ ਹੁੰਦਾ, ਉੱਥੇ ਰਹਿਣਗੇ। ਪਰ ਜੇ ਡੀ ਐਨ ਏ ਦੀ ਰਿਪੋਰਟ ਆ ਗਈ ਵੀ ਉਹ ਮੇਲ ਨਹੀਂ ਖਾਂਦਾ ਇਹਨਾਂ ਦਾ, ਵੀ ਉਹ ਬੱਚੇ ਉਹਨਾਂ ਦੇ ਨਹੀਂ ਹੈਗੇ, ਫਿਰ ਉਹਨਾਂ ਦੇ ਜਿਹੜੇ ਮਾਂ ਬਾਪ ਨੇ ਉਹਨਾਂ ਦੇ ਖਿਲਾਫ ਜਿਹੜੇ ਜਿਨ੍ਹਾਂ ਨੇ ਜਾਅਲੀ ਬਣ ਕੇ ਕਰ ਰਹੇ ਵੀ ਸਾਡੇ ਬੱਚੇ, ਤਾਂ ਉਹਨਾਂ ਦੇ ਖਿਲਾਫ ਜਿਹੜੀ ਉਹ ਐਫ ਆਈ ਆਰ ਦਰਜ ਕੀਤੀ ਜਾਏ। ਜਿਹੜੇ ਬੱਚੇ ਨੇ ਫਿਰ ਉਹ ਬੱਚੇ ਸਰਕਾਰੀ ਤੌਰ 'ਤੇ ਜਿਹੜੇ ਨਾ ਉਹਨਾਂ ਨੂੰ ਚਿਲਡਰਨ ਹੋਮ 'ਚ ਰੱਖਿਆ ਜਾਏਗਾ ਅਤੇ ਉਹਨਾਂ ਦੀ ਸਾਂਭ ਸੰਭਾਲ ਹਰ ਚੀਜ਼ ਦੀ ਜ਼ਿੰਮੇਵਾਰੀ ਜਿਹੜੀ ਸਰਕਾਰ ਦੀ ਹੋਏਗੀ। ਔਰ ਇਹ ਮੁਹਿੰਮ ਜਿਹੜੀ ਹੈ ਜਾਰੀ ਰਹੇਗੀ ਸਾਰੀ। ਔਰ ਇਹ ਮੈਨੂੰ ਪੂਰੀ ਉਮੀਦ ਹੈ ਕਿ ਜੇ ਸਖਤੀ ਨਾਲ ਸਾਰਾ ਕੀਤਾ ਜਾਏਗਾ, ਉਹਦੇ ਨਾਲ ਇੱਥੇ ਜਿਹੜੇ ਬੱਚੇ ਮੰਗਣ ਵਾਲਾ ਉਹ ਕੰਮ ਹੀ ਖਤਮ ਹੋ ਜਾਊਗਾ ਸਾਰਾ। ਔਰ ਸਰਕਾਰ ਦੀ ਇਹ ਬਹੁਤ ਵੱਡੀ ਕਦਮ ਹੈ, ਕਿਉਂਕਿ ਅੱਗੇ ਕਈ ਵਾਰੀ ਇਹ ਬੱਚੇ ਸਾਡੇ ਕੋਲ ਜੇ ਆਉਂਦੇ ਸੀ ਨਾ, ਸਾਨੂੰ ਪਤਾ ਨਹੀਂ ਲੱਗਦਾ ਕੀ ਕੀਤਾ ਜਾਏਗਾ। ਪਰ ਸਰਕਾਰ ਨੇ ਜਿਹੜਾ ਇਹ ਕਦਮ ਲਿਆ ਨਾ ਡੀ ਐਨ ਏ ਟੈਸਟ ਵਾਲਾ, ਇਹ ਬਹੁਤ ਵਧੀਆ। ਔਰ ਇਹਦੇ ਨਾਲ ਮੇਰੇ ਖਿਆਲ ਕਾਫੀ ਡਰ ਪਏਗਾ, ਕਿਉਂਕਿ ਲੋ- ਜਿਹਨੇ ਜਿਹੜੇ ਮੰਗਾਉਂਦੇ ਨੇ ਜਾਂ ਕੰਮ ਕਰਦੇ, ਉਹਨਾਂ ਨੂੰ ਪਤਾ ਹੀ ਹੈ ਵੀ ਸਾਡੇ ਬੱਚੇ ਕਿ ਨਹੀਂ ਹੈਗੇ। ਉਹ ਜਾਂ ਤੇ ਸਾਡਾ ਜ਼ਿਲ੍ਹਾ ਛੱਡ ਕੇ ਦੌੜ ਜਾਣਗੇ ਤੇ ਜਾਂ ਫਿਰ ਇਸ ਲਪੇਟ 'ਚ ਆ ਕੇ ਤੇ ਉਹਨਾਂ ਦੇ ਪਰਚੇ ਦਰਜ ਕੀਤੇ ਜਾਣ।
ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਵੋ ਇਜਾਜ਼ਤ। ਧੰਨਵਾਦ।